ਉਹ ਸਿੰਗਰ ਸ਼ਰਮ ਕਰੋ ਯਾਰ, ਉਰੇ ਤੁਸੀਂ ਨਹੀਂ ਆਉਣਾ, ਕੋਈ ਗਾਣਾ ਕੱਢ ਦੋ ਹਨਾ ਜਿਹਦੇ ਨਾਲ ਕਿਸਾਨੀ ਨੂੰ ਉੱਪਰ ਚੱਲੇ। ਮਜਬੂਰੀਆਂ ਦਾ ਕੀ ਹੋ ਸਕਦੀਆਂ ਨੇ? ਬੰਦਾ ਇੱਕ ਦਿਨ ਮਜਬੂਰੀ ਹੋਊ, 2 ਦਿਨ ਹੋਊ, ਕਿੰਨੇ ਦਿਨ ਹੋ ਗਏ ਧਰਨਾ ਲੱਗੇ ਨੂੰ, ਇੱਕ ਦਿਨ ਕੋਈ ਆ ਕੇ ਨਹੀਂ ਖੜਿਆ ਉਰੇ। ਉਹ ਦੇਖੋ, ਦਿਲਜੀਤ ਦੇ ਉਂਗਲਾਂ ਉਠਾਉਣ ਦਾ ਕੋਈ ਫਾਇਦਾ ਨਹੀਂ, ਉਹਦਾ ਪ੍ਰੋਫੈਸ਼ਨ ਆ ਕਲਾਕਾਰੀ ਕਰਨਾ। ਬਹੁਤ ਵੱਡੀ ਗੱਲ ਆ ਬਾਈ, ਪੰਜਾਬੀਆਂ ਦਾ ਸਿਰ ਉੱਚਾ ਕਰਿਆ ਉਹ ਬੰਦੇ ਨੇ। ਉਹ ਕੋਟ ਪੈਂਟ ਪਾ ਕੇ ਵੀ ਜਾ ਸਕਦਾ ਸੀਗਾ, ਉਹਨੇ ਕੁੜਤੇ ਪਜਾਮੇ ਨਾਲ ਪੱਗ ਬੰਨ੍ਹ ਕੇ ਉਹ ਬੰਦਾ ਗਿਆ ਜਮਾ ਸਾਦਗੀ 'ਚ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਕਿਸਾਨ ਅੰਦੋਲਨ 2 ਲਗਾਤਾਰ ਚੱਲ ਰਿਹਾ ਆ। ਕੋਈ ਨੌਜਵਾਨ ਆਏ ਨੇ, ਗੱਲਬਾਤ ਜ਼ਰੂਰ ਕਰ ਲੈਂਦੇ ਆ ਕਿਉਂਕਿ ਕੀ ਵਿਚਾਰ ਨੇ, ਕਿਉਂਕਿ ਲਗਾਤਾਰ ਨੌਜਵਾਨ ਜਿਹੜੇ ਨੇ ਉਹ ਅੰਦੋਲਨ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਇੱਕ ਨੌਜਵਾਨ ਦਾ ਨਾਮ ਜਾਣ ਲੈਂਦੇ ਹਾਂ। ਕੀ ਨਾਮ ਤੁਹਾਡਾ?
ਹਰਵਿੰਦਰ ਸਿੰਘ ਜੀ।
ਹਰਵਿੰਦਰ, ਕਿੱਥੋਂ ਆਏ ਹੋ?
ਪਟਿਆਲੇ ਤੋਂ।
ਕਿਵੇਂ ਦੇਖਦੇ ਹੋ ਕਿਸਾਨੀ ਅੰਦੋਲਨ ਨੂੰ? ਲੋਕ ਆ ਰਹੇ, ਨੌਜਵਾਨ ਆ ਰਹੇ ਨੇ।
ਦੇਖੋ, ਨੌਜਵਾਨਾਂ 'ਚ, ਲੋਕਾਂ 'ਚ ਬਹੁਤ ਭਾਰੀ ਉਤਸ਼ਾਹ। ਦਿਨੋਂ ਦਿਨ ਤੁਸੀਂ ਟਰਾਲੀਆਂ ਦਾ ਕਾਫਲਾ ਦੇਖ ਲਓ, ਵੱਧਦਾ ਹੀ ਜਾਂਦਾ, ਕਿਉਂਕਿ ਆਹ ਕਿਸਾਨ ਲੀਡਰਾਂ ਦੀ ਕਾਲ ਦੀ ਵੇਟ ਆ, ਬਾਰਡਰ ਬੂਡਰ ਦਾ ਮਿੰਟ ਟੁੱਟ ਜਾਂਦੇ ਨੇ।
ਤੇ ਜੇਕਰ ਗੱਲ ਕਰੀਏ, ਦੇਖੋ ਪਹਿਲਾਂ ਹਨਾ ਜਿਹੜਾ ਅੰਦੋਲਨ ਲੱਗਾ ਸੀ ਤਾਂ ਪੰਜਾਬੀ ਸਿੰਗਰਾਂ ਨੇ ਗਾਣੇ ਵੀ ਬਹੁਤ ਗਾਏ ਆ, ਆਏ ਵੀ ਵਾਹਵਾ ਸਿੰਗਰ ਹਨਾ, ਇਸ ਵਾਰ ਕਿਵੇਂ ਦੇਖਦੇ ਹੋ?
ਬਾਈ, ਮੈਂ ਤਾਂ ਇੱਕ ਚੀਜ਼ ਕਹਿਣੀ ਚਾਹੁੰਦਾ, ਸਿੰਗਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਸਿੰਗਰਾਂ ਨੂੰ ਲਵਾਉਂਦਾ ਕੌਣ ਆ? ਆਪਣੇ ਜ਼ਿਮੀਂਦਾਰ ਹੀ ਲਵਾਉਂਦੇ ਨੇ। ਜੇ ਆ MSP ਆਪਾਂ ਨੂੰ ਨਾ ਮਿਲ ਸਕੀ, ਉਹ ਫਿਰ ਕਿਸੇ ਨੇ ਉਹਨਾਂ ਨੂੰ ਨਹੀਂ ਲਵਾਉਣਾ। ਉਹ ਸਿੰਗਰ ਸ਼ਰਮ ਕਰੋ ਯਾਰ, ਉਰੇ ਤੁਸੀਂ ਨਹੀਂ ਆਉਣਾ, ਕੋਈ ਗਾਣਾ ਕੱਢ ਦੋ ਹਨਾ ਜਿਹਦੇ ਨਾਲ ਕਿਸਾਨੀ ਨੂੰ ਉੱਪਰ ਚੱਲੇ, ਪ੍ਰਭਾਵ ਪਵੇ। ਪਰ ਸਿੰਗਰ ਕੀ ਕਰਦੇ ਨੇ? ਪਰਸੋਂ ਭਾਨੇ ਨੇ ਇਕੱਠ ਕਰਿਆ ਉੱਥੇ ਆਪਣਾ ਮੋਹਾਲੀ, ਉੱਥੇ ਇੱਕ ਸਿੰਗਰ ਨਹੀਂ ਪਹੁੰਚਿਆ। ਮੈਨੂੰ ਲੱਗਦਾ ਇੱਕ ਗੁਲਾਬ ਸਿੱਧੂ ਆਇਆ, ਇੱਕ ਆਇਆ ਬਲਕਾਰ ਨਖੀਲਾ, ਇੱਕ ਜਸਵਿੰਦਰ ਬਰਾੜ, ਮੁੜ ਕੇ ਕੋਈ ਨਹੀਂ ਆਇਆ ਯਾਰ। ਰੂਬੀ ਚੱਠਾ, ਚਾਰ ਪੰਜ ਸਿੰਗਰ ਆਏ ਨੇ ਵੀ ਹੋਰ ਕੋਈ ਵੀ ਨਹੀਂ ਆਇਆ। ਪਰ ਉਹਨਾਂ ਨੂੰ ਆਉਣਾ ਚਾਹੀਦਾ ਸੀ, ਕਿਉਂਕਿ ਆਹ ਧਰਨਾ ਆਪਣੇ ਜ਼ਿਮੀਂਦਾਰਾਂ ਦਾ ਹੀ ਆ, ਉਹ ਵੀ ਜ਼ਿਮੀਂਦਾਰਾਂ ਦੇ ਪੁੱਤ ਹੀ ਹੋਣਗੇ। ਆਹ ਚੀਜ਼ ਆ ਗਈ। ਮੈਂ ਕਲਾਕਾਰਾਂ ਵੀਰਾਂ ਨੂੰ ਕਹਿਣਾ ਚਾਹੁੰਦਾ ਵੀ ਵੱਧ ਚੜ੍ਹ ਕੇ ਕਿਸਾਨੀ ਅੰਦੋਲਨ ਦਾ ਹਿੱਸਾ ਬਣੋ। ਚਲੋ ਪਹਿਲਾਂ ਨਹੀਂ ਆਏ ਨਾ, ਉਹ ਅਲੱਗ ਗੱਲ ਆ, ਪਰ ਉਹਨਾਂ ਨੂੰ ਅੱਜ ਆਉਣਾ ਚਾਹੀਦਾ।
ਕੁਝ ਮਜਬੂਰੀਆਂ ਵੀ ਹੋ ਸਕਦੀਆਂ ਨੇ।
ਮਜਬੂਰੀਆਂ ਦਾ ਕੀ ਹੋ ਸਕਦੀਆਂ ਨੇ? ਬੰਦਾ ਇੱਕ ਦਿਨ ਮਜਬੂਰੀ ਹੋਊ, 2 ਦਿਨ ਹੋਊ, ਕਿੰਨੇ ਦਿਨ ਹੋ ਗਏ ਧਰਨਾ ਲੱਗੇ ਨੂੰ, ਇੱਕ ਦਿਨ ਕੋਈ ਆ ਕੇ ਨਹੀਂ ਖੜਿਆ ਉਰੇ। ਇੱਕ ਰੇਸ਼ਮ ਅਨਮੋਲ ਆ, ਉਹ ਵਿਚਾਰਾ ਆਇਆ ਸੀਗਾ, ਉਹ ਮੈਨੂੰ ਲੱਗਦਾ ਹੋ ਗਏ 10 ਕੁ ਦਿਨ ਇਕੱਲਾ ਉਹ ਆਇਆ।
Diljit Dosanjh ਦਾ ਬੜਾ ਰੌਲਾ ਪੈ ਰਿਹਾ, ਹਾਲਾਂਕਿ ਪਹਿਲੇ ਕਿਸਾਨ ਅੰਦੋਲਨ ਦੇ ਵਿੱਚ ਕਰੋੜਾਂ ਰੁਪਇਆ ਦਾਨ ਕੀਤਾ ਸੀ ਉਹ ਬੰਦੇ ਨੇ, ਮੋਰਚੇ ਨੂੰ ਦਿੱਤਾ ਸੀ, ਪਰ ਹੁਣ ਕੱਲ੍ਹ ਪਰਫਾਰਮ ਕੀਤਾ, ਹਾਲਾਂਕਿ ਉਸ ਦਾ ਜੇ ਪੇਸ਼ਾ ਆ, ਪਰ ਕੁਝ ਲੋਕ ਨੇ ਬੜੇ ਉਂਗਲੀ ਖੜ੍ਹੀ ਕਰ ਰਹੇ ਨੇ, ਸਵਾਲ ਖੜ੍ਹੇ ਕਰ ਰਹੇ ਨੇ ਉਹਦੇ ਤੇ।
ਨਹੀਂ ਬਾਈ ਜੀ, ਦੇਖੋ, Diljit Dosanjh ਦਾ ਕਿੱਤਾ ਹਨਾ, ਉਹਦਾ ਪ੍ਰੋਫੈਸ਼ਨ ਆ। ਉਹ ਬੰਦੇ ਨੂੰ ਜਦੋਂ ਹੁਣ ਮੈਂ ਕਲਾਕਾਰ ਆ ਸਮਝ ਲਓ, ਮੈਂ ਆਹ ਬਾਈ ਮੈਨੂੰ ਪੈਸੇ ਦੇ ਰਿਹਾ ਹਨਾ, ਮੈਂ ਆਪਦਾ ਅਖਾੜਾ ਲਾਊਂਗਾ ਹੀ ਲਾਊਂਗਾ। ਐਂ ਹੀ ਮੂਸੇ ਵਾਲੇ ਨੇ ਕਿਹਾ ਸੀਗਾ, ਆਹ ਕਲਾਕਾਰ ਜੇ ਉਹ ਮੂਸੇ ਵਾਲੇ ਨੇ ਕਹਿਤਾ ਸੀਗਾ ਵੀ ਪੈਸੇ ਤੂੰ ਦੇ, ਤੇਰੇ ਕੋਲ ਗਾਣਾ ਗਾ ਦੂੰਗਾ ਮੈਂ। ਉਹ ਦੇਖੋ, ਦਿਲਜੀਤ ਦੇ ਉਂਗਲਾਂ ਉਠਾਉਣ ਦਾ ਕੋਈ ਫਾਇਦਾ ਨਹੀਂ, ਉਹਦਾ ਪ੍ਰੋਫੈਸ਼ਨ ਆ ਕਲਾਕਾਰੀ ਕਰਨਾ।
ਪਰ ਇਹ ਹੈ ਵੀ ਦੇਸੀ ਲੁੱਕ 'ਚ ਗਿਆ, ਇਹ ਵੀ ਇੱਕ ਵੱਡੀ ਪਹਿਚਾਣ ਸੀ।
ਬਹੁਤ ਵੱਡੀ ਗੱਲ ਆ ਬਾਈ, ਪੰਜਾਬੀਆਂ ਦਾ ਸਿਰ ਉੱਚਾ ਕਰਿਆ ਉਹ ਬੰਦੇ ਨੇ। ਉਹ ਕੋਟ ਪੈਂਟ ਪਾ ਕੇ ਵੀ ਜਾ ਸਕਦਾ ਸੀਗਾ, ਉਹਨੇ ਕੁੜਤੇ ਪਜਾਮੇ ਨਾਲ ਪੱਗ ਬੰਨ੍ਹ ਕੇ ਉਹ ਬੰਦਾ ਗਿਆ ਜਮਾ ਸਾਦਗੀ 'ਚ।